ਨਾਲ ਕੌਣ ਜਾਊਗਾ?
ਆਸ਼ੀਸ਼ ਬੰਦਾ ਕੌਣ ਹੈ ਇਹਨਾਂ ਨਾਲ? ਨਾਲ ਬਿਠਾ ਦੇ ਯਾਰ।
ਨਾਲ ਜਾਣਾ, ਨਾਲ ਠੀਕ ਹੈ ਯਾਰ, ਠੀਕ ਆ, ਠੀਕ ਆ।
ਕੋਈ ਗੱਲ ਨਹੀਂ,
ਠੀਕ ਆ ਪੁੱਤ, ਤੂੰ ਆਪਦੇ ਨਾਲ ਸਮਝਾ ਦੇ, ਕੁਝ ਨਹੀਂ ਹੈਗਾ।
ਆਪਾਂ ਚੱਲੀਏ।
ਰੋਕੀ ਵੀਰੇ।
ਸਾਹਿਬ ਇੱਕ ਬੰਦਾ ਹੋਰ।
ਉੱਥੇ ਵੀਰੇ ਅਚਾਨਕ ਹਾਦਸਾ ਹੋ ਗਿਆ।
ਕਿੱਥੇ ਕੰਮ ਕਰਦੇ ਸੀ?
ਅਸੀਂ ਮਹਾਵੀਰ ਮੰਦਿਰ ਧਨੌਲਾ ਕਰਦੇ ਸੀ।
ਹਾਂਜੀ ਹਾਂਜੀ ਕੀ ਗੱਲ ਹੋਈ ਉੱਥੇ?
ਉੱਥੇ ਪਤਾ ਨਹੀਂ ਲੱਗਿਆ ਵੀਰੇ ਸਾਨੂੰ, ਅੱਗ ਦਾ ਚਾਂਸ ਹੋ ਗਿਆ। ਸਾਡੀਆਂ ਸਾਰੀਆਂ ਅੱਠ ਅੱਠ ਨੌ ਜਣੀਆਂ ਸੀ ਅਸੀਂ, ਸਾਰੀਆਂ ਭੈਣਾਂ ਦੇ ਜ਼ਖਮੀ ਹੋ ਗਏ।
ਪਹਿਲਾਂ ਵੀ ਜਾਂਦੇ ਹੋ ਉੱਥੇ ਤੁਸੀਂ?
ਹਾਂ, ਆਏ ਆਏ ਵਾਰੀ ਜਾਂਦੇ ਆ ਵੀਰੇ, ਆਏ ਵਾਰੀ।
ਕਿੰਨੇ ਕੁ ਜਾਣੇ ਉੱਥੇ ਅੰਦਰ ਸੀਗੇ?
ਅੰਦਰ ਹੋ ਹੋਣਗੇ ਦਸ ਪੰਦਰਾਂ ਵੀਹ ਜਣੇ। ਹਾਂ।
ਤੁਸੀਂ ਲੇਡੀਜ਼ ਕਿੰਨੀਆਂ ਕਿੰਨੇ ਸੀਗੇ?
ਅਸੀਂ ਲੇਡੀਜ਼ ਸੱਤ ਅੱਠ ਸੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਧਨੌਲੇ ਦੇ ਰਹਿਣ ਵਾਲੇ ਆ।
ਉਹ ਸਾਰੇ ਭਟੂਰੇ ਦਾ ਉਹ ਤੇਲ ਕਾਹਦੇ ਚ ਪਾ ਰਿਹਾ ਸੀਗਾ ਉਹ?
ਇਹ ਸਾਰਾ ਆਹ ਕੜਾਹੀ ਸੀ। ਨਹੀਂ, ਮਤਲਬ ਉਹ ਉਹ ਲੱਕੜ ਸੀ ਕੋਈ ਬਲਨ ਐਜ਼ਾ ਬਰਨਰ ਲੱਕੜ ਸੀ, ਕੀ ਸੀ?
ਠੀਕ ਹੈ, ਇਹ ਇਹਦੇ ਤੇ ਡੀਜ਼ਲ ਪੈਂਦਾ ਜੀ।
ਓਕੇ।
ਇਹ ਤੇ ਕੜਾਹੀ ਸੀ, ਉਹਨੇ ਇੱਥੋਂ ਤੇਲ ਚੱਕ ਕੇ ਜੀ ਮਾਰਿਆ ਸੀ ਉਹਦੇ ਨਾਲ।
ਇਹਦੇ ਵਿੱਚ ਪਾ ਰਿਹਾ ਸੀ। ਮਾੜਾ ਤੁਸੀਂ ਹੁਣ ਸਾਈਡ ਤੇ ਨੂੰ
ਠੀਕ ਹੈ, ਹੋ ਗਿਆ, ਬਚਾਅ ਹੋ ਗਿਆ।
ਕਿਆ ਹੋ ਗਿਆ?
ਹਾਂ, ਸਟੇਬਲ ਨੇ ਸਾਰੇ। ਗੱਲ ਹੋਈ ਹੈ ਮੇਰੀ ਡਾਕਟਰ ਸਾਹਿਬ ਨਾਲ, ਕਹਿੰਦੇ ਸਾਰੇ, ਹਾਂ, ਉਹ ਕਹਿੰਦੇ ਸਭ ਸਟੇਬਲ ਨੇ ਜਿਹੜੇ ਗਏ ਨੇ, ਬਸ ਥੋੜੇ ਜਿਹੇ ਬਰਨ ਇੰਜਰੀਜ਼ ਹੋਈਆਂ, ਉਹਨਾਂ ਦਾ ਟ੍ਰੀਟਮੈਂਟ ਹੋਊਗਾ, ਬਾਕੀ ਵਾਈਟ ਵਗੈਰਾ ਸਟੇਬਲ ਨੇ, ਤਾਂ ਕੋਈ ਚਿੰਤਾ ਦੀ ਲੋੜ ਨਹੀਂ ਹੈ।
ਹਾਂਜੀ ਹਾਂਜੀ, ਉਹ ਵੀ ਜੀ। ਅੱਛਾ, ਠੀਕ। ਠੀਕ ਹੈ ਜੀ, thank you thank
ਠੀਕ ਹੈ ਜੀ। ਹਾਂ, ਬਾਕੀ ਕੁਛ ਲੋੜ ਪਵੇ ਸਾਨੂੰ ਦੱਸਿਓ।
ਉਹਨਾਂ ਦਾ ਉਹ ਤਾਂ ਠੀਕ, ਇਹਨਾਂ ਨੇ ਵੈਸੇ ਤਾਂ ਸੰਭਾਲ ਲਿਆ ਮੌਕਾ, ਫਾਇਰ ਐਕਸਟਿੰਗੁਇਸ਼ਰ ਦੇ ਨਾਲ ਇਹਨਾਂ ਨੇ ਕਾਬੂ ਵੀ ਪਾ ਲਿਆ।
ਕੋਈ ਗੱਲ ਨਹੀਂ, ਠੀਕ।
ਆਪ ਹੀ ਹਾਂ।
ਟਰੈਕਟਰ ਵੀ ਆ ਗਏ ਗੁਆਂਢੀਆਂ ਦਾ ਜੀ, ਉਹਨਾਂ ਨੇ ਪੂਰੀ ਬੁਝਾਤੀ ਸੀ।
ਹਾਂ
ਉਹਨਾਂ ਨੇ ਆਉਣ ਤੋਂ ਪਹਿਲਾਂ ਵੀ ਕਰਤਾ ਸੀ ਉਹਨਾਂ ਨੇ
ਹਾਂ ਹਾਂ ਹਾਂ
ਕੰਟਰੋਲ ਕਰ ਲਿਆ।
ਕੰਟਰੋਲ ਕਰ ਲਿਆ।
ਆ ਥੋੜ੍ਹੀਆਂ ਮਾਤਾ ਜੀ, ਉਹ ਦੱਸ ਰਹੇ ਸੀਗੇ ਉਹਨਾਂ ਦੀਆਂ ਨਾ ਪਾਈਪਾਂ ਵਗੈਰਾ ਚੇਂਜ ਕਰਾਉਣ ਵਾਲੀਆਂ ਨੇ, ਉਹ ਕਰਾ ਦਿਓ ਸਾਰੀਆਂ ਦੁਬਾਰਾ
ਅੱਜ ਹੀ ਪਵਾਈਆਂ ਸੀ ਬੇਟੇ, ਨਵੀਆਂ ਹੀ ਪਵਾਈਆਂ ਸੀ ਅੱਜ।
ਅੰਡਰਗਰਾਉਂਡ ਹੀ ਕਰਾ ਦਾਂਗੇ ਜਿਹੜੀ ਹੁਣ ਖਾਲੀ ਚ ਆਉਂਦੀ ਹੈ ਜੀ।
ਚੈੱਕ ਕਰਾ ਕੇ ਨਾ ਇੱਕ ਵਾਰੀ ਇਹਨੂੰ ਸਹੀ ਕਰਾ ਦਿਓ।
ਹਾਂ, ਸਾਰਾ ਅਸੈਸਮੈਂਟ ਕਰਾ ਲਓ ਦੁਬਾਰਾ ਇੱਕ ਵਾਰੀ।
ਹਾਂਜੀ ਹਾਂਜੀ।
ਹਾਂ,
ਅਸੀਂ ਉਹ ਆਪਣੇ ਫਾਇਰ ਅਫਸਰ ਨੂੰ ਵੀ ਭੇਜ ਦਾਂਗੇ, ਉਹ ਵੀ ਆ ਕੇ ਚੈੱਕ ਕਰ ਜਾਣਗੇ ਇੱਕ ਵਾਰੀ, ਉਹਨਾਂ ਦੀ ਹਾਜ਼ਰੀ 'ਚ ਕਰਾ ਦਿਓ।
ਠੀਕ ਹੈ ਜੀ। ਠੀਕ ਹੈ।
ਕੋਈ ਗੱਲ ਨਹੀਂ ਬੇਟੇ।
ਠੀਕ।
ਇਹੋ ਜਿਹੀ ਕੋਈ ਸਾਡੇ ਕੰਮ ਨਹੀਂ ਸੀ ਕੋਈ ਵੀ, ਕਿਉਂਕਿ ਅਸੀਂ ਆਏ ਦਸ ਦਿਨਾਂ ਬਾਅਦ ਇਹ ਭੱਠੀਆਂ ਠੀਕ ਕਰਵਾਉਣੀ ਕਰਵਾਉਣੀ। ਹਾਂਜੀ, ਅੱਜ ਵੀ ਆ ਕੇ ਗਿਆ, ਸੁਬਾਹ ਪਾਈਪਾਂ ਨਵੀਆਂ ਪਾ ਕੇ ਗਿਆ।
ਨਹੀਂ, ਚਲੋ ਕੋਈ ਨਹੀਂ, ਬਚਾਅ ਹੋ ਗਿਆ, ਅੱਗੇ ਤੋਂ ਧਿਆਨ ਰੱਖੋ ਤੁਸੀਂ ਬਸ।
ਹਾਂਜੀ, ਬਚਾਅ ਹੋ ਗਿਆ, ਬਸ ਠੀਕ ਹੈ।
ਠੀਕ ਹੈ, ਹਾਂ, ਅਸੀਂ ਭੇਜ ਦਾਂਗੇ, ਅਸੈਸਮੈਂਟ ਕਰਾ ਲਈ ਫਿਰ ਫਾਇਰ ਨਾਲ ਮਿਲ ਕੇ ਜੋ ਵੀ ਕਰਾਉਣਾ ਠੀਕ ਕਰਾ।
ਠੀਕ ਹੈ। ਠੀਕ।
ਠੀਕ ਹੈ ਜੀ, ਠੀਕ।
ਅਸੀਂ ਬੈਠੇ ਲੰਗਰ ਹਾਲ 'ਚ, ਮਤਲਬ ਕਿ ਛਕ ਰਹੇ ਸੀਗੇ ਜੀ ਲੰਗਰ, ਤੇ ਉਸ ਤੋਂ ਬਾਅਦ ਅਸੀਂ ਜਦੋਂ ਬੈਠੇ ਰੌਲਾ ਪੈ ਗਿਆ ਜੀ ਇੱਧਰ, ਤੇ ਉੱਥੋਂ ਮੈਂ ਭੱਜ ਕੇ ਜਦੋਂ ਆਇਆ ਬਾਹਰ ਦੇਖਿਆ ਜੀ ਤਾਂ ਇੱਕ ਬੰਦੇ ਨੂੰ ਮਤਲਬ ਕਿ ਕਾਫੀ ਅੱਗ ਲੱਗੀ ਹੋਈ ਕੱਪੜਿਆਂ ਨੂੰ ਜੀ, ਤੇ ਲੋਕ ਉਹਨੂੰ ਫੜੀ ਜਾਂਦੇ ਜਾਣੀ ਦੀ। ਫਿਰ ਮੈਂ ਦਵਾ ਦਵਾ ਕੇ ਆਪਦਾ ਆਹ ਪਰਨਾ ਲਾਇਆ ਜੀ, ਉਹਦੇ ਅੱਗ ਬੁਝਾ ਕੇ ਜਾਣੀ ਦੀ ਉਹਨੂੰ ਮੈਂ ਕੁਰਸੀ ਤੇ ਬਿਠਾ ਲਿਆ। ਠੀਕ ਹੈ ਜੀ। ਜਿਹੜੇ ਮੈਂ ਮਤਲਬ ਕਿ ਬੰਦੇ ਬਿਠਾਏ ਨੇ ਜੀ, ਉਹ ਚਾਰ ਬੰਦੇ ਨੇ ਜੀ। ਦੋ ਉਹਨਾਂ 'ਚ ਥੋੜਾ ਜ਼ਿਆਦਾ ਸੀ, ਦੋ ਨਾਰਮਲ ਸੀ। ਠੀਕ ਹੈ ਜੀ।
ਕਿਵੇਂ ਅੱਗ ਦਾ ਕਾਰਨ ਕਿਵੇਂ ਲੱਗਦਾ ਜੀ?
ਇਹ ਸਰ ਆਪਣੇ ਜਿਹੜੀ ਉਹ ਡੀਜ਼ਲ ਭੱਠੀ ਹੁੰਦੀ ਹੈ ਜੀ, ਉਹਦੇ ਵਿੱਚ ਕੋਈ ਤੇਲ ਵਗੈਰਾ ਪਾਉਂਦੇ ਸੀਗੇ ਜੀ। ਉਹਨਾਂ ਦਾ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਹੱਥ ਕੰਬ ਗਿਆ, ਠੀਕ ਹੈ ਨਾ। ਮੈਂ ਤਾਂ ਇਹੀ ਕਹਿੰਦਾ ਮਤਲਬ ਕਿ ਮੌਕੇ ਤੇ ਮੈਂ ਹੈ ਨਹੀਂ ਸੀ ਵੀ ਬਾਕੀ ਤੁਹਾਨੂੰ ਜਿਹੜੀ ਇਹ ਚ- ਜਿਹੜੀ ਲੱਗੀ ਆ ਵੀ ਅੱਗ ਕੀ ਕਾਰਨ ਨੇ, ਉਹ ਤੁਹਾਨੂੰ ਮੈਥੋਂ ਬਿਹਤਰ ਹਲਵਾਈ ਦੱਸ ਸਕਦੇ। ਅੱਛਾ
ਕਿੰਨੇ ਕੁ ਜਾਣੇ ਝੁਲਸੇ ਨੇ?
ਸਰ, ਚਾਰ ਮੈਂ ਬਿਠਾਏ ਨੇ ਜੀ।
ਗੱਡੀ 'ਚ। ਮਤਲਬ ਕਿ ਉਹਨਾਂ 'ਚ ਇੱਕ ਬੰਦਾ ਕਾਫੀ ਸੀਰੀਅਸ ਸੀਗਾ, ਉਹਦੇ ਤਾਂ ਕਾਫੀ ਮਤਲਬ ਕਿ ਕੱਪੜੇ ਜਿਹੜੇ ਸੀਗੇ ਉਹ ਉਹਦੇ ਨਾਲ ਚ- ਸਰੀਰ ਦੇ ਚੰਬੜ ਗਏ ਸੀਗੇ ਤੇ ਬਾਕੀ ਤਕਰੀਬਨ ਠੀਕ ਨੇ। ਕਿਸੇ ਦੇ ਇੱਥੇ ਹੱਥ ਲੱਗਿਆ, ਇੱਕ ਬੰਦੇ ਦੇ ਇੱਥੋਂ ਆ ਹੱਥ ਕਾਫੀ ਹੋਇਆ ਜੀ, ਬਾਕੀ ਠੀਕ ਹੈ।
ਹਲਵਾਈ ਸੀ ਸਾਰੇ?
ਹਾਂਜੀ ਹਾਂਜੀ, ਸਾਰੇ ਹਲਵਾਈ ਸੀ।
ਅੰਦਰ ਵਾਲੇ ਜਾਣੀ ਕਿ ਕੋਈ ਨਹੀਂ ਆਇਆ ਸਾਨੂੰ ਵੀ ਹੈਲਪ ਕਰਨ ਵਾਸਤੇ ਵੀ ਕੀ ਗੱਲਬਾਤ ਹੈ, ਵੀ ਆਪਾਂ ਹੈਲਪ ਕਰੀਏ, ਕਿਵੇਂ ਸਾਡੇ ਬੰਦੇ ਮੱਚ ਗਏ, ਕੀ ਹੋਇਆ ਕੀ ਨਹੀਂ।
ਕੌਣ ਲੈ ਕੇ ਆਇਆ ਫਿਰ?
ਸਾਨੂੰ ਲੈ ਕੇ ਆਏ ਜਿਹੜੇ ਜ- ਜਿੱਦਾਂ ਫੰਕਸ਼ਨ ਸੀ, ਉਹ ਵਿਚਾਰੇ ਸਾਡੀ ਹੈਲਪ ਕਰੇ। ਬਹੁਤ ਵਧੀਆ ਬੰਦੇ ਨੇ ਕਿਤੇ ਵਿਚਾਰੇ ਉਹ, ਬਹੁਤ ਵਧੀਆ ਨੇ।
ਕਿੰਨੇ ਜਣੇ ਜ਼ਖਮੀ ਹੋਏ ਕੁੱਲ?
ਡੀਜ਼ਲ ਟੈਂਕੀ ਫਟੀ ਆ, ਚਾਰ ਬੰਦੇ ਰੈਫਰ ਕੀਤੇ ਨੇ। ਮਸਲਾ ਕੀ ਹੈ ਜੀ? ਉਹਨਾਂ ਨਾਲ ਆਉਣ ਦਾ ਇੱਥੇ ਹੱਕ ਬਣਦਾ ਸੀਗਾ ਜੀ ਆਉਣ ਦਾ। ਪੰਦਰਾਂ ਸੋਲਾਂ ਬੰਦੇ ਨੇ ਸੀਰੀਅਸ ਨੇ। ਉਹਨਾਂ ਨੇ ਪ੍ਰਧਾਨ ਜੀ ਦੱਸਿਆ ਕਿ ਉਹਨਾਂ ਨੇ ਫੋਨ ਹੀ ਬੰਦ ਕੀਤਾ ਜੀ। ਬਾਕੀ ਉੱਥੇ ਮੈਦਾਨਾਂ ਵਿੱਚ ਹੀ ਜਾਂਦੇ ਨੇ ਜੀ, ਹਜੇ ਤੱਕ ਉਹ ਬੈਠੇ ਬੰਦੇ। ਮਗਰ ਉਹਨਾਂ ਦਾ ਹੱਕ ਬਣਦਾ ਜੀ, ਸਾਨੂੰ ਸਮਝੀ ਕੁਛ ਨਹੀਂ ਉਹਨਾਂ ਨੇ। ਇਹ ਜੀ ਸਾਡੇ ਨਾਲ ਮਗਰ ਹੁਣ ਕੋਈ ਨਾ ਆਇਆ ਜੀ, ਅਸੀਂ ਉੱਥੇ ਜਾਣਾ ਹੀ ਬੰਦ ਕਰਾਂਗੇ ਜੀ।
ਅਸੀਂ ਧਰਨਾ ਲਾਵਾਂਗੇ
ਅਸੀਂ ਧਰਨਾ ਲਾਵਾਂਗੇ, ਜਾਣਾ ਹੀ ਬੰਦ ਕਰਾਂਗੇ ਜੀ। ਉੱਥੇ ਸਾਡਾ ਕੋਈ ਮੈਂਬਰ ਨਹੀਂ ਜਾਊਗਾ ਜੀ ਕੰਮ ਤੇ।
ਲਾਵਾਂਗੇ ਅਸੀਂ।
ਸਾਨੂੰ ਉਹਨਾਂ ਨੇ ਸਮਝੀ ਕੁਛ ਨਹੀਂ ਜੀ। ਬੰਦੇ ਸਾਡੇ ਇੰਨੀ ਸੀਰੀਅਸ ਨੇ, ਇਕੱਲੇ ਇਕੱਲੇ ਕਮਾਉਣ ਵਾਲੇ ਨੇ ਜੀ ਘਰੇ। ਉਹ ਮੁੰਡਾ ਆਲੂ ਇੰਨਾ ਗਰੀਬ ਆ ਜੀ, ਛੱਡ ਦੋ ਗੱਲਾਂ।
ਇਹ ਜਿਹੜੇ ਬੰਦੇ ਝੁਲਸੇ ਹੈਗੇ, ਕਿੰਨੀ ਗਿ- ਗਿਣਤੀ ਕਿੰਨੀ ਹੈਗੀ ਆ ਉਹਨਾਂ ਚ? ਔਰਤਾਂ ਦੇ ਬੱਚੇ ਕਿੰਨੇ ਕਿੰਨੇ ਹੈਗੇ ਆ?
ਜਿਹੜੇ ਆਹ ਚਾਰ ਦਾ ਭੇਜ ਦਿੱਤੇ ਜੀ, ਚਾਰ ਦਾ ਭੇਜ ਦਿੱਤੇ, ਮਗਰ ਬੀਬੀਆਂ ਵੀ ਨੇ, ਹੋਰ ਬੰਦੇ ਨੇ।
ਦਸ ਜਣੇ ਬੰਦੇ ਆ ਜੀ, ਦਸ ਔਰਤਾਂ ਨੇ।
ਹਾਂ ਜੀ, ਦਸ ਬਾਰਾਂ ਜਣੇ ਨੇ ਜੀ ਉਹ।
ਔਰਤਾਂ ਕਿੰਨੀਆਂ ਹੈਗੀਆਂ?
ਦਸ ਔਰਤਾਂ।
ਦਸ ਔਰਤਾਂ ਨੇ ਜੀ, ਉਹ ਵਿਚਾਰੀਆਂ ਅੰਦਰ ਫਿਰਦੇ ਨੇ।
ਸੱਤ ਵਜੇ ਦੇ ਆਸ-ਪਾਸ ਇੱਥੇ ਬਾਲਾਜੀ ਮੰਦਿਰ 'ਚ ਜਿੱਥੇ ਲੰਗਰ ਤਿਆਰ ਹੋ ਰਿਹਾ ਸੀ, ਉੱਥੇ ਸ਼ਾਇਦ ਭੱਠੀ 'ਚ ਤੇਲ ਤੂਲ ਚੇਂਜ ਕਰਦੇ ਹੋਏ ਉੱਥੇ ਅੱਗ ਲੱਗ ਗਈ। ਜਿਹੜੇ ਉੱਥੇ ਉਸ ਟਾਈਮ ਸੇਵਕ ਬਣਾ ਰਹੇ ਸੀਗੇ ਖਾਣਾ, ਉਹਨਾਂ ਨੂੰ ਥੋੜੇ ਜਿਹੇ ਬਰਨ ਇੰਜਰੀਜ਼ ਹੋਈਆਂ ਨੇ। ਸੱਤ ਟੋਟਲ ਪੇਸ਼ੈਂਟਸ ਨੇ, ਉਹਨਾਂ ਚੋਂ ਛੇ ਨੂੰ ਅਸੀਂ ਫਰੀਦਕੋਟ ਮੈਡੀਕਲ ਕਾਲਜ ਵਿੱਚ ਰੈਫਰ ਕਰਤਾ ਹੈ। ਇੱਥੇ ਉਹਨਾਂ ਨੂੰ ਫਰਸਟ ਏਡ ਵਗੈਰਾ ਦਿੱਤਾ ਗਿਆ, ਉਹ ਸਟੇਬਲ ਸੀਗੇ। ਉਹਦੇ ਬਾਅਦ 'ਚ ਉਹਨਾਂ ਨੂੰ ਬਰਨ ਇੰਜਰੀ ਦੇ ਟ੍ਰੀਟਮੈਂਟ ਲਈ ਭੇਜ ਦਿੱਤਾ ਗਿਆ ਹੈ। ਇੱਕ ਨੂੰ ਅਸੀਂ ਡਿਸਟ੍ਰਿਕਟ ਹਸਪੀਟਲ ਬਰਨਾਲਾ 'ਚ ਟ੍ਰੀਟ ਕਰ ਰਹੇ ਹਾਂ। ਓਵਰਆਲ ਸਿਚੁਏਸ਼ਨ ਹੈਂਡਲ ਹੋ ਚੁੱਕੀ ਹੈ, ਸਾਰੇ ਸਟੇਬਲ ਨੇ, ਤਾਂ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਉਹਦੇ ਬਾਅਦ ਚ ਜਿਹੜੇ ਇੱਥੇ ਅਸੈਸਮੈਂਟ ਕਰਨ ਦੀ ਲੋੜ ਆ, ਕਿਉਂ ਇੱਥੇ ਬਲਾਸਟ ਹੋਇਆ, ਕੁਝ ਚੇਂਜ ਵਗੈਰਾ ਕਰਨ ਦੀ ਲੋੜ ਆ, ਉਹ ਅਸੀਂ ਦੇਖ ਰਹੇ ਹਾਂ। ਅਸੀਂ ਮੰਦਰ ਦੇ ਪ੍ਰਸ਼ਾਸਨ ਨਾਲ ਮਿਲ ਕੇ ਇਹ ਸਭ ਚੈੱਕ ਕਰ ਲਵਾਂਗੇ ਤੇ ਹੋਪਫੁਲੀ ਇਹੋ ਜਿਹਾ ਕੁਝ ਨਹੀਂ ਹੋਏਗਾ।
ਉਹਨਾਂ ਦੇ ਇਲਾਜ ਲਈ ਕੋਈ ਹੈਗੀ ਪ੍ਰਪੋਜ਼ਲ, ਜਿੱਦਾਂ ਸਾਰੇ ਹੋਰ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਲੇਡੀਜ਼ ਨੇ?
ਸਾਰਿਆਂ ਦਾ ਇਲਾਜ ਮੈਡੀਕਲ ਕਾਲਜ ਫਰੀਦਕੋਟ ਤੇ ਡਿਸਟ੍ਰਿਕਟ ਹਸਪੀਟਲ 'ਚ ਹੀ ਹੋ ਰਿਹਾ ਹੈ, ਤਾਂ ਅਸੀਂ ਇਸ ਸੰਬੰਧ ਨਾਲ ਤਾਲਮੇਲ ਵਿੱਚ ਹੈਗੇ ਆ। ਉਹ ਸਾਰੇ ਸਟੇਬਲ ਨੇ ਤੇ ਉਹਨਾਂ ਦਾ ਪੂਰਾ ਚੰਗੀ ਤਰ੍ਹਾਂ ਇਲਾਜ ਕੀਤਾ ਜਾਏਗਾ।
ਇਹ ਮੰਦਿਰ ਜੀ ਪ੍ਰਾਚੀਨ ਮੰਦਿਰ ਆ। ਇੱਥੇ ਹਰ ਮੰਗਲਵਾਰ ਨੂੰ ਸੰਗਤ ਆਉਂਦੀ ਹੈ, ਮੱਥਾ ਟੇਕਦੀ ਆ ਤੇ ਇੱਥੇ ਹਰ ਮਤਲਬ ਮੰਗਲਵਾਰ ਨੂੰ ਭੰਡਾਰਾ ਬਣਦਾ ਜੀ। ਇੱਧਰਲੀ ਸਾਈਡ ਸਾਡਾ ਰਸੋਈ ਘਰ ਆ ਜੀ ਇਹ, ਤੇ ਸੰਗਤ ਉੱਧਰਲੀ ਸਾਈਡ ਹੁੰਦੀ ਹੈ ਜੀ। ਤੇਲ ਪਾ ਰਹੇ ਸੀਗੇ ਡੀਜ਼ਲ ਵਾਲੀ ਭੱਠੀ 'ਚ ਹਲਵਾਈ ਜੀ, ਉਹ ਕੋਈ ਉਹਨਾਂ ਤੋਂ ਮਿਸਟੇਕ ਹੋਈ ਆ, ਉਸ ਕਰਕੇ ਮਤਲਬ ਅ, ਭੱਠੀ ਨੂੰ ਅੱਗ ਪਈ ਆ, ਉਸ ਕਰਕੇ ਥੋੜ੍ਹਾ ਜਿਹਾ ਹੋਇਆ। ਸਾਡੇ ਕੋਲ ਹੈਗਾ ਸੀ ਸਮਾਨ, ਅੱਗ ਬੁਝਾਊ ਯੰਤਰ ਹੈਗੇ ਸੀਗੇ, ਅਸੀਂ ਅੱਗ ਨੂੰ ਕੰਟਰੋਲ ਕੀਤਾ ਜੀ। ਤੇ ਜਿਹੜੇ ਮਤਲਬ ਜਿਨ੍ਹਾਂ ਨੂੰ ਸੇਕਾ ਲੱਗਿਆ ਬੰਦਿਆਂ ਨੂੰ, ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਜੀ। ਹੁਣ ਸਾਨੂੰ ਪਤਾ ਲੱਗਿਆ, ਟੀਮ ਆਈ ਸੀ, ਪੁਲਿਸ ਦੀ ਟੀਮ ਵੀ ਆਈ ਹੈ ਜੀ, ਤੇ ਹੁਣ ਉਹਨਾਂ ਲਵੇ ਜਾ ਰਹੇ ਹਾਂ ਅਸੀਂ ਤੇ ਦੇਖਦੇ ਹਾਂ ਵੀ ਕੀ ਗੱਲਬਾਤ ਆ ਤੇ ਉਹਨਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਹੋਊਗੀ ਅਸੀਂ ਉਹਨਾਂ ਨਾਲ ਕਰਾਂਗੇ।
ਵੀਰੇ ਮਹਾਵੀਰ ਤੇ ਸੀ, ਅਸੀਂ ਪੂਰੀਆਂ ਵੇਲਣ ਗਈਆਂ ਸੀ
ਉੱਥੇ ਸਾਨੂੰ ਨਹੀਂ ਪਤਾ ਹੈਗਾ ਵੀ ਭੱਠੀਆਂ ਨੂੰ ਅੱਗ ਪਈ ਆ, ਸਿਲੰਡਰ ਫਟਿਆ ਹੈਗਾ, ਸਾਨੂੰ ਨਹੀਂ ਪਤਾ ਹੈਗਾ। ਉੱਥੇ ਸਾਡੇ ਚ ਸੱਤ ਬੁੜੀਆਂ ਸੀ, ਦਸ ਬਾਰਾਂ ਹਲਵਾਈ ਸੀ।
ਕਿਸ ਤਰ੍ਹਾਂ ਧਮਾਕਾ ਸੀ?
ਵੀ ਪਟਾਕਾ ਪਿਆ ਉੱਥੇ ਤਾਂ, ਸਾਨੂੰ ਤਾਂ ਪਟਾਕੇ ਪੈਂਦੇ ਤੇ ਪਤਾ ਲੱਗਾ ਵੀ ਪਟਾਕਾ ਪਤਾ ਨਹੀਂ ਸਿਲੰਡਰ ਦਾ ਪਿਆ, ਪਤਾ ਨਹੀਂ ਕਿਸੇ ਭੱਠੀ ਦਾ ਪਿਆ ਹੈਗਾ।
ਕਿੰਨੇ ਕੁ ਜਾਣੇ ਝੁਲਸੇ ਹੈਗੇ ਇਹਦੇ?
ਬਹੁਤ ਜਾਣੇ ਬਈ, ਅਸੀਂ ਉੱਥੇ ਹੈਗੇ ਸੀ ਵੀਹ ਜਾਣੇ।
ਔਰਤਾਂ ਕਿੰਨੀਆਂ ਹੈਗੀਆਂ ਨੇ?
ਔਰਤਾਂ ਬਈ ਸੱਤ ਸੀ।
ਔਰ ਜ਼ਖਮੀ ਕਿੰਨੇ ਹੋਏ? ਕਿਸੇ ਜਾਨ ਤਾਂ ਨਹੀਂ?
ਜ਼ਖਮੀ ਬਈ ਅਸੀਂ ਸੱਤੇ ਜਾਣੀਆਂ ਹੋ ਗਈਆਂ। ਪੰਜ ਹਲਵਾਈ ਤਾਂ ਸਾਡੇ ਜਮਾ ਮੱਚ ਗਏ, ਬਰਨਾਲੇ ਦੇ ਹਲਵਾਈ ਸੀ, ਜਮਾ ਮੱਚ ਗਏ, ਰਾਮ ਰਤਨ ਹੋਣੀ।
ਤੇ ਕਿਹੜੇ ਪਰਿਵਾਰਾਂ ਚ ਹੈਗੇ ਆ ਕਿ ਉੱਥੇ ਗਏ?
ਤੇ ਤੁਹਾਨੂੰ ਉੱਥੋਂ ਕਿਵੇਂ ਲਿਆਂਦਾ ਗਿਆ?
ਗੱਡੀ 'ਚ ਲੈ ਕੇ ਆਏ ਨੇ ਵੀਰੇ ਸਾਨੂੰ, ਜਿਨ੍ਹਾਂ ਨੇ ਬਾਣੀਆਂ ਨੇ ਭੰਡਾਰਾ ਲਾਇਆ ਸੀ ਬਰਨਾਲੇ ਵਾਲਿਆਂ ਨੇ, ਉਹ ਲੈ ਕੇ ਆਏ ਨੇ ਸਾਨੂੰ ਇੱਥੇ। ਕੁਛ ਧਨੌਲੇ ਦੇ ਮੁੰਡੇ ਵਾਗੇ ਸੀ ਗੱਡੀਆਂ ਲੈ ਕੇ, ਜਦੋਂ ਪਤਾ ਲੱਗ ਗਿਆ।
ਅਸੀਂ ਯੂਨੀਅਨ ਦੇ ਮੈਂਬਰ ਆ, ਸਾਰਾ ਸਟਾਫ ਅਸੀਂ ਬਰਨਾਲੇ ਤੋਂ ਆਏ ਆ। ਕੋਈ ਮੰਦਰ ਦਾ ਬੰਦਾ ਸਾਡੇ ਕੋਲ ਆਇਆ ਨਹੀਂ। ਅਸੀਂ ਸਾਰਿਆਂ ਦੇ ਦੇਖੋ ਇੰਨੇ ਸੀਰੀਅਸ ਨੇ ਬੰਦੇ, ਪੰਦਰਾਂ ਵੀਹ ਜਣੇ ਨੇ, ਕਿਸੇ ਨੇ ਸਾਡੀ ਖਬਰ ਨਹੀਂ ਲਈ।
ਕੀ ਕੀ ਗੱਲ ਕੀ ਹੋਈ ਸੀ?
ਗੱਲ ਉੱਥੇ ਡੀਜ਼ਲ ਪਾਉਂਦੇ ਡੀਜ਼ਲ ਦੀ ਟੈਂਕੀ ਫਟੀ ਆ ਜੀ। ਡੀਜ਼ਲ ਦੀ ਟੈਂਕੀ ਫਟਣ ਸਾਰ ਬੰਦੇ ਉਰੇ ਲਿਆਤੇ ਆ, ਚਾਰ ਬੰਦੇ ਫਰੀਦਕੋਟ ਰੈਫਰ ਕੀਤੇ ਆ ਜੀ, ਪੰਦਰਾਂ ਬੰਦੇ ਉਰੇ ਆ ਜੀ। ਕਿਸੇ ਨੇ ਸਾਡੀ ਆ ਕੇ ਬਾਈ ਤਾਂ ਹੀ ਨਹੀਂ ਲਈ। ਹੁਣ ਦੱਸੋ ਪੰਦਰਾਂ ਜਣਿਆਂ ਚੋਂ ਗਿਆ ਚਾਰ ਬੰਦੇ ਜ਼ਿਆਦਾ ਜ਼ਖਮੀ ਆ ਜੀ, ਸੱਤ ਅੱਠ ਮਾੜੇ ਘੱਟ ਨੇ ਜੀ।
ਕਿੰਨੇ ਕਿੰਨੇ ਕੁ ਜ਼ਖਮੀ ਹੈਗੇ ਆ ਇਹਨਾਂ ਚ?
ਤੇ ਕੀ ਘਟਨਾ ਕੀ ਵਾਪਰੀ ਹੈ?
ਹੁਣ
ਕੀ ਕਾ- ਡੀਜ਼ਲ ਕਾਰ ਕਾਰੀ ਕੈਂਡੀ ਜੋ
ਇਹ ਡੀਜ਼ਲ 'ਚ ਡੀਜ਼ਲ ਪਾਉਂਦੇ ਕੈਨੀ 'ਚ ਜੀ, ਉਹ ਟੈਂਕੀ ਫਟੀ ਆ, ਉਹਦੇ ਕਰਕੇ ਘਟਨਾ ਵਾਪਰੀ ਆ ਜੀ।
ਟੈਂਕੀ ਕਾਹਦੀ ਸੀ ਉਹ?
ਉਹ ਡੀਜ਼ਲ ਭੱਠੀ ਦੀ ਜੀ।
ਉੱਥੇ ਲੰਗਰ ਚੱਲਦਾ ਸੀ?
ਹਾਂ, ਇਹ ਲੰਗਰ ਰਾਜਾ। ਹੁਣ ਆਏ ਦੇਖੋ, ਮੰਦਰ ਦਾ ਹੱਕ ਬਣਦਾ ਸੀ ਕਿ ਆਉਣ ਦਾ ਕਿ ਨਹੀਂ ਬਣਦਾ ਸੀ ਜੀ? ਕਿਸੇ ਬੰਦੇ ਸਾਡੀ ਉਹ ਨਹੀਂ ਕੀਤੀ ਕਿ ਭਾਈ ਆ ਕੇ ਪਤਾ ਲਿਆ ਹੋਵੇ ਕਿ ਭਾਈ ਉਰੇ ਆ ਕੇ ਕਿਆ- ਕਿਵੇਂ ਨੇ ਕਿਵੇਂ ਨਾ ਬੰਦੇ।
ਅਹ ਕਿੱਥੋਂ ਦੇ ਬੰਦੇ ਰਹਿਣ ਵਾਲੇ?
ਸਾਰੇ ਬੰਦੇ ਬਰਨਾਲੇ ਤੋਂ ਆ ਜੀ। ਹਲਵਾਈ ਯੂਨੀਅਨ ਦੇ ਨੇ, ਕੁਝ ਹਲਵਾਈ ਨੇ, ਕੋਈ ਵੇਟਰ ਸਟਾਫ ਆ ਸਾਡਾ। ਦੱਸੋ ਹੁਣ ਅਸੀਂ ਕੀ ਕਰੀਏ? ਕੱਲੇ ਕੱਲੇ ਕਮਾਉਣ ਵਾਲੇ ਬੰਦੇ ਨੇ।
ਮੈਂ ਇੱਥੇ ਸਿਵਲ ਸੀ ਐਚ ਸੀ ਧਨੌਲੇ ਤੇ ਪੋਸਟਡ ਆ।
ਮੈਮ, ਅੱਜ ਜਿਹੜਾ ਹਾਦਸਾ ਹੋਇਆ, ਕਿ ਇਹ ਹਾਦਸੇ ਕਿੱਥੋਂ ਆਏ ਪੇਸ਼ੈਂਟ ਸਾਰੇ ਕੀ ਕੀ ਕੀ
ਇਹ ਮਹਾਵੀਰ ਮੰਦਿਰ ਧਨੌਲੇ ਤੋਂ ਆਏ ਨੇ ਜੀ ਸਾਡੇ ਕੋਲ, ਬਰਨ ਪੇਸ਼ੈਂਟ ਨੇ ਸਾਰੇ ਦੇ ਸਾਰੇ ਹੀ। ਠੀਕ ਹੈ ਜੀ, ਸਾਡੇ ਕੋਲ ਟੋਟਲ ਸੋਲਾਂ ਪੇਸ਼ੈਂਟ ਆਏ ਨੇ, ਅੱਠ ਉਹਦੇ ਵਿੱਚੋਂ ਰੈਫਰ ਨੇ, ਛੇ ਸਾਡੇ ਕੋਲ ਫਰੀਦਕੋਟ ਰੈਫਰ ਨੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ, ਤੇ ਦੋ ਸਾਡੇ ਕੋਲੋਂ ਸਿਵਲ ਹਸਪੀਟਲ ਬਰਨਾਲੇ ਰੈਫਰ ਨੇ। ਬਾਕੀ ਮਰੀਜ਼ ਸਾਡੇ ਕੋਲ ਇੱਥੇ ਹੀ ਨੇ ਜੀ, ਅੰਡਰ ਟਰੀਟਮੈਂਟ।
ਕਿੰਨੇ ਜੈ- ਕਿੰਨੇ ਜੈਂਟਸ, ਕਿੰਨੇ ਮਹਿਲਾਵਾਂ ਨੇ ਜੀ?
ਸਰ, ਸਾਡੇ ਕੋਲ ਨੌ ਤਾਂ ਮੇਲ ਪੇਸ਼ੈਂਟ ਨੇ, ਸੱਤ ਹਲੇ ਫੀਮੇਲ ਨੇ ਸਾਡੇ ਕੋਲ, ਤੇ ਮੋਸਟਲੀ ਸਾਡੇ ਕੋਲ ਜਿਹੜੇ ਮੇਲ ਪੇਸ਼ੈਂਟ ਆ ਉਹ ਰੈਫਰ ਨੇ ਜੀ। ਫੀਮੇਲ
ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਕੰਡੀਸ਼ਨ ਉਹਨਾਂ ਦੀ?
ਜਿਹੜੇ ਰੈਫਰ ਨੇ ਸਰ, ਉਹ ਤਾਂ ਬਹੁਤ ਜ਼ਿਆਦਾ ਸਿੱਕ ਨੇ ਜੀ, ਉਹ ਫਰੀਦਕੋਟ ਰੈਫਰ ਹੋਏ ਨੇ, ਬਰਨਾਲੇ ਭੇਜਣ ਜੋਗੇ ਵੀ ਹੈ ਨਹੀਂ ਸੀਗੇ, ਉਹ ਜ਼ਿਆਦਾ ਸਿੱਕ ਸੀਗੇ ਜੀ।
ਜ਼ਿਆਦਾ ਸਿੱਖ ਕਿੰਨੇ ਬੰਦੇ ਨੇ?
ਛੇ ਜਣੇ।
ਤੇ ਬਾਕੀਆਂ ਦੇ ਹਾਲਾਤ?
ਬਾਕੀ ਸਾਡੇ ਕੋਲ ਇੱਥੇ ਅੰਡਰ ਟਰੀਟਮੈਂਟ ਨੇ ਜੀ, ਦੋ ਜਣੇ ਫਰੀ ਬਰਨਾਲੇ ਗਏ ਨੇ, ਸਿਵਲ ਹਸਪੀਟਲ ਬਰਨਾਲਾ।
ਇਹ ਪਤਾ ਲੱਗਿਆ ਕਿਸ ਤਰ੍ਹਾਂ ਦਾ ਬਲਾਸਟ, ਕਿਸ ਤਰ੍ਹਾਂ ਦੀ ਨੇ ਇਹਨਾਂ ਨੂੰ ਜਿਹੜੀ ਅੱਗ ਦੇ ਸ-
ਸਰ, ਕੋਈ ਡੀਜ਼ਲ ਨੂੰ ਅੱਗ ਲੱਗੀ ਕਹਿ ਰਹੇ ਨੇ, ਉਸ ਤੋਂ ਬਾਅਦ ਸਿਲੰਡਰ ਫਟਿਆ ਜੀ ਇਹਨਾਂ ਦਾ।
ਤੇ ਕੋਈ I think ਮੰਦਿਰ ਦੇ ਵਿੱਚ ਕੋਈ ਪ੍ਰੋਗਰਾਮ ਚੱਲ ਰਿਹਾ ਸੀਗਾ ਇਹਨਾਂ ਦਾ।
ਸਾਡੇ ਧਨੌਲੇ ਦੇ ਜਿਹੜਾ ਸ਼੍ਰੀ ਹਨੂਮਾਨ ਮੰਦਿਰ, ਜਿਹੜਾ ਬਰਨੇ ਵਾਲਾ ਮੰਦਿਰ ਜਿਹਨਾਂ ਨੂੰ ਕਹਿੰਦੇ ਆ, ਕਾਫੀ ਜ਼ਿਆਦਾ ਮਾਨਤਾ ਆ ਤੇ ਅੱਜ ਮੰਗਲਵਾਰ ਕਰਕੇ ਇੱਥੇ ਕਾਫੀ ਜ਼ਿਆਦਾ ਸ਼ਰਧਾਲੂ ਜਿਹੜੇ ਆਏ ਹੋਏ ਸੀਗੇ। ਕਰੀਬ ਸ਼ਾਮ ਸੱਤ ਵਜੇ ਇੱਥੋਂ ਲੰਗਰ ਹਾਲ ਦੇ ਵਿੱਚ ਇੱਕ ਜਿਹੜੀ ਆ ਦੁਖਦਾਈ ਘਟਨਾ ਵਾਪਰੀ ਆ, ਜਦੋਂ ਕਿ ਇੱਥੇ ਅ, ਛੋਲੇ ਪੂਰੀਆਂ ਦਾ ਜਿਹੜਾ ਲੰਗਰ ਬਣ ਰਿਹਾ ਸੀ, ਪੂਰੀਆਂ ਬਣ ਰਹੀਆਂ ਸੀ, ਤੇ ਉੱਥੇ ਜਿਹੜਾ ਇੱਕ ਹਲਵਾਈ ਉਹਦੇ ਵੱਲੋਂ ਜਿਹੜੇ ਇਹਨਾਂ ਦੀ ਡੀਜ਼ਲ ਤੇ ਚੱਲਣ ਵਾਲੀ ਜਿਹੜਾ ਚੁੱਲ੍ਹਾ ਹੈਗਾ, ਉਹਦੇ ਵਿੱਚ ਉਹ ਡੀਜ਼ਲ ਪਾ ਰਹੇ ਸੀ, ਤੋਂ ਐਕਸੀਡੈਂਟਲੀ ਜਿਹੜਾ ਉਹ ਡੀਜ਼ਲ ਸੀ ਉਹ ਸਪਿਲ ਓਵਰ ਹੋ ਕੇ ਜਿਹੜੀ ਕੜਾਹੀ ਸੀ ਵੱਡੀ, ਉਹਦੇ ਵਿੱਚ ਕੁਕਿੰਗ ਆਇਲ ਸੀ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ, ਉਹ ਅੱਗ ਜਿਹੜੀ ਆ ਉਹ ਕੁਕਿੰਗ ਆਇਲ ਨੂੰ ਪੈ ਗਈ। ਉਹ ਕਾਫੀ ਵੱਡੀ ਮਾਤਰਾ ਵਿੱਚ ਉਹ ਕੁਕਿੰਗ ਆਇਲ ਨੂੰ ਅੱਗ ਪੈਣ ਕਰਕੇ ਤੇ ਉਹ ਕੜਾਹੀ ਫਿਰ ਉਹ ਡਿੱਗ ਗਈ ਤੇ ਪੂਰੇ ਲੰਗਰ ਹਾਲ ਦੇ ਵਿੱਚ ਉਹ ਜਿਹੜੀ ਅੱਗ ਉਹ ਫੈਲ ਗਈ। ਇੱਥੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਕੁਝ ਰਿਪੋਰਟਸ ਆ ਰਹੀਆਂ ਸੀ ਕਿ ਸਿਲੰਡਰ ਦਾ ਬਲਾਸਟ ਹੋਇਆ। ਅ, ਸਿਲੰਡਰ ਦਾ ਬਲਾਸਟ ਨਹੀਂ ਹੋਇਆ ਹੈਗਾ। ਉਹ ਜਿਹੜਾ ਕੁਕਿੰਗ ਆਇਲ ਨੂੰ ਕਾਫੀ ਵੱਡੀ ਮਾਤਰਾ 'ਚ ਕੁਕਿੰਗ ਆਇਲ ਸੀਗਾ, ਉਹਨੂੰ ਅੱਗ ਪੈਣ ਕਰਕੇ ਜਿਹੜਾ ਇਹ ਅੱਗ ਜ਼ਿਆਦਾ ਵੱਧ ਗਈ, ਜਿਹਦੇ ਵਿੱਚ ਕਿ ਕੁੱਲ ਪੰਦਰਾਂ ਜਿਹੜੇ ਸਾਡੇ ਲੋਕ ਜ਼ਖਮੀ ਹੋਏ ਨੇ। ਇਹਦੇ ਵਿੱਚ ਸੱਤ ਜਿਹੜੇ ਜੈਂਟਸ ਨੇ ਤੇ ਅੱਠ ਅੱਠ ਜੈਂਟਸ ਨੇ ਤੇ ਸੱਤ ਬੀਬੀਆਂ ਨੇ ਜਿਹੜੀਆਂ ਲੰਗਰ ਦੇ ਵਿੱਚ ਸੇਵਾ ਕਰ ਰਹੀਆਂ ਸੀਗੀਆਂ। ਤੇ ਸਾਡੇ ਜਿਹੜੇ ਇੱਥੇ ਅ, ਪ੍ਰਬੰਧਕ ਸਾਹਿਬ ਨੇ, ਜਿਹੜੇ ਅ, ਧਨੌਲੇ ਦੇ ਬਰ- ਅ, ਬਰਨੇ ਵਾਲੇ ਮ- ਮੰਦਿਰ ਦੇ ਜਿਹੜੇ ਮਹੰਤ ਜੀ ਨੇ, ਇਹਨਾਂ ਨੇ ਤੁਰੰਤ ਜਿਹੜਾ ਕਾਰਵਾਈ ਕਰਦੇ ਹੋਏ ਇਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ। ਮੌਕੇ ਤੇ ਫਾਇਰ ਬ੍ਰਿਗੇਡ ਆਈ ਤੇ ਸਾਡੇ ਐਸਐਚਓ ਧਨੌਲਾ ਇੰਸਪੈਕਟਰ ਜਗਜੀਤ ਸਿੰਘ ਮੌਕੇ ਤੇ ਪਹੁੰਚੇ ਤੇ ਇੱਥੋਂ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਵੀ ਬੜੀ ਸ਼ਲਾਘਾਯੋਗ ਜਿਹੜੀ ਹੈ ਇੱਥੇ ਭੂਮਿਕਾ ਨਿਭਾਈ। ਇਹਨਾਂ ਨੇ ਤੁਰੰਤ ਫਾਇਰ ਐਕਸਟਿੰਗੁਇਸ਼ਰ ਜਿਹੜੇ ਇਹਨਾਂ ਕੋਲ ਇੱਥੇ ਹੈਗੇ ਸੀ, ਉਹਨਾਂ ਦਾ ਇਸਤੇਮਾਲ ਕਰਦੇ ਹੋਏ ਅੱਗ ਦੇ ਉੱਤੇ ਕਾਬੂ ਪਾਇਆ, ਕਿਉਂਕਿ ਇਹ ਪੂਰੇ ਲੰਗਰ ਹਾਲ ਦੇ ਵਿੱਚ ਕਾਫੀ ਜ਼ਿਆਦਾ ਹੋਰ ਵੀ ਸਿਲੰਡਰ ਇੱਥੇ ਹੈਗੇ ਸੀ, ਸੋ ਜੇ ਅੱਗ ਉਹਨਾਂ ਨੂੰ ਪੈ ਜਾਂਦੀ ਤਾਂ ਜਿਹੜਾ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ।